ਦੋਸਤੋ, ਮੈਂ Rajesh sharma Basant ritu YouTube channel ਤੇ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ। ਦਰਸ਼ਕੋ, ਇਸ ਸਮੇਂ ਅਸੀਂ ਬਿਲਕੁਲ ਪਟਿਆਲਾ ਦੇ ਨਾਲ ਲੱਗਦਾ ਪਿੰਡ ਹਸਨਪੁਰ ਵਿਖੇ ਆ ਔਰ ਗੁਰਦੁਆਰਾ ਸਾਹਿਬ ਵਿਖੇ ਆ ਔਰ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਅੱਜ ਪੌਦੇ ਲਗਾਉਣ ਦੀ ਸੇਵਾ ਬਸੰਤ ਰਿਤੂ ਕਲੱਬ ਨੂੰ ਦਿੱਤੀ ਗਈ ਹੈ। ਆਓ ਤੁਹਾਨੂੰ ਪੌਦੇ ਲਗਾਉਣ ਦਾ ਸਾਰਾ ਦ੍ਰਿਸ਼ ਦਿਖਾਉਂਦੇ ਹਾਂ ਔਰ ਤੁਹਾਨੂੰ ਮਿਲਾਵਾਂਗੇ ਵੀ ਸੰਗਤ ਦੇ ਨਾਲ, ਉਹਨਾਂ ਦੇ ਵਿਚਾਰ ਵੀ ਲਵਾਂਗੇ ਕਿ ਉਹਨਾਂ ਦੇ ਮਨ ਵਿੱਚ ਅੱਜ ਕੱਲ੍ਹ ਵਾਤਾਵਰਨ ਦੇ ਪ੍ਰਤੀ ਕੀ ਵਿਚਾਰ ਰੱਖਦੇ ਨੇ ਔਰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਦੋਸਤੋ, ਜਿਵੇਂ ਕਿ ਮੈਂ ਆਖਿਆ ਕਿ ਇਸ ਵੇਲੇ ਗੁਰਦੁਆਰਾ ਸਾਹਿਬ ਪਿੰਡ ਹਸਨਪੁਰ ਵਿਖੇ ਹਾਂ ਔਰ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਜ਼ਰੂਰ ਇਹ ਖੁਸ਼ਖਬਰੀ ਦੇਵਾਂਗਾ ਕਿ ਪੰਜਾਬ ਦੇ ਅੰਦਰ ਹਰ ਗੁਰਦੁਆਰੇ ਦੇ ਅੰਦਰ, ਹਰ ਪ੍ਰਾਣੀ ਦੇ ਅੰਦਰ ਇਸ ਵੇਲੇ ਵਾਤਾਵਰਨ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ ਤੜਫ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਗਾ ਕੇ ਪੰਜਾਬ ਨੂੰ ਹਰਾ ਭਰਾ ਕਰੀਏ, ਪੰਜਾਬ ਦੀ ਵਾਤਾਵਰਨ ਨੂੰ ਸ਼ੁੱਧ ਕਰੀਏ। ਤਾਂ ਦੋਸਤੋ, ਅੱਜ ਉਸੀ ਲੜੀ ਤਹਿਤ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਮੈਂ Rajesh sharma ਸੰਸਥਾਪਕ, ਇਸ ਵੇਲੇ ਮੈਂ ਸੰਗਤ ਦਾ ਪੂਰਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਸੇਵਾ ਦਿੱਤੀ ਹੈ। ਤਾਂ ਦੋਸਤੋ, ਬਾਣੀ 'ਚ ਵੀ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਬਾਣੀ ਤੇ ਚੱਲਣਾ ਚਾਹੀਦਾ ਹੈ, ਬਾਣੀ ਨੂੰ ਆਪਣੇ ਹਿਰਦੇ ਤੇ ਉਤਾਰ ਕੇ ਆਪਣੇ ਜੀਵਨ ਨੂੰ ਬਦਲਣਾ ਚਾਹੀਦਾ ਹੈ, ਕਿਉਂਕਿ ਬਾਣੀ ਬਹੁਤ ਸਰਲਤਾ ਦੇ ਨਾਲ ਸਾਨੂੰ ਸਮਝਾਉਂਦੀ ਹੈ ਕਿ ਇਹ ਜਿਹੜਾ ਜੀਵਨ ਹੈ, ਮਾਨਵਤਾ ਦੀ ਰਾਹ ਤੇ ਚੱਲਦੇ ਹੋਏ ਕਿਸ ਨਿਸਵਾਰਥ ਭਾਵਨਾ ਨਾਲ ਅਸੀਂ ਜਦ ਕਿਸੇ ਲਈ ਜੀਂਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਦੇ ਲਈ ਹੀ ਅਸੀਂ ਜੀਂਦੇ ਹਾਂ। ਸਾਨੂੰ ਅਕਾਲ ਪੁਰਖ ਉਸ ਪਰਮਾਤਮਾ ਦੀ ਭਗਤੀ ਮਿਲਦੀ ਹੈ ਜਦ ਨਿਸਵਾਰਥ ਭਾਵਨਾ ਦੇ ਨਾਲ ਅਸੀਂ ਇਸ ਤਰ੍ਹਾਂ ਦਾ ਮਿਲ ਕੇ ਕੋਈ ਪਰਉਪਕਾਰ ਦਾ ਕੰਮ ਕਰਦੇ ਹਾਂ। ਲਗਾਓ ਜੀ, ਲਗਾਓ, ਪੌਦੇ ਲਗਾਓ। ਬੋਲੇ ਸੋ ਨਿਹਾਲ। ਦੇਖੋ ਜੀ, ਆਵਾਜ਼ ਉੱਚੀ ਨਾਲ ਬੋਲਣਾ, ਬੋਲੇ ਸੋ ਨਿਹਾਲ। ਦੋਸਤੋ, ਬਹੁਤ ਵਧੀਆ ਲੱਗਦਾ ਹੈ। ਮੈਂ ਵੀ ਕਿਤੇ ਲਿਖਿਆ ਸੀ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਹਿਣੇ ਰੁੱਖਾਂ ਦੀ ਸ਼ਾਨ ਹਾਣੀਆਂ। ਥੱਕ ਟੁੱਟ ਕੇ ਜੇ ਬਹਿ ਜਾਏ ਕੋਈ ਇਹਨਾਂ ਦੀ ਛਾਵੇਂ, ਪੱਤਰ ਇਹਨਾਂ ਦੇ ਗੀਤਾਂ ਦੀ ਖਾਣ ਹਾਣੀਆਂ। ਆਖੇ ਬਾਬਾ ਮੇਰਾ, ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਜੇ ਤੁਹਾਨੂੰ ਇਹ ਮੇਰੇ ਸ਼ਬਦ ਪਸੰਦ ਆਏ ਨੇ ਤਾਂ ਜ਼ੋਰਦਾਰ ਤਾੜੀ ਲਗਾ ਦਿਓ ਇਹਨਾਂ ਸ਼ਬਦਾਂ ਲਈ, ਪਲੀਜ਼। ਦੋਸਤੋ, ਇਹਨਾਂ ਰੁੱਖਾਂ 'ਚ ਸਾਡੇ ਜੀਵਨ ਦੀ ਸਾਹ ਹੈ, ਇਹ ਰੁੱਖ ਸਾਡੇ ਜੀਵਨ ਦਾ ਆਧਾਰ ਨੇ। ਜੇ ਅਸੀਂ ਇਹਨਾਂ ਨੂੰ ਨਹੀਂ ਲਗਾਵਾਂਗੇ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ। ਉਹ ਆਖਣਗੀਆਂ ਕਿ ਸਾਡੇ ਜਿਹੜੇ ਵੱਡੇ ਵਡੇਰੇ ਹੋਏ, ਉਹ ਸਵਾਰਥੀ ਸੀਗੇ, ਆਪਣਾ ਸਵਾਰਥ ਭਰਿਆ ਜੀਵਨ ਜੀ ਕੇ ਪੈਸੇ ਦੀ ਦੌੜ ਵਿੱਚ ਲੱਗੇ ਰਹੇ ਔਰ ਵਾਤਾਵਰਨ ਦਾ ਉਹਨਾਂ ਨੇ ਧੱਜੀਆਂ ਉਡਾਤੀਆਂ। ਤਾਂ ਦੋਸਤੋ, ਸਾਡੇ ਆਉਣ ਵਾਲੀਆਂ ਨਸਲਾਂ ਸਾਨੂੰ ਇਸ ਤਰ੍ਹਾਂ ਨਾ ਕੋਸਣ। ਆਓ ਆਪਾਂ ਵੇਲਾ ਸੰਭਾਲੀਏ ਔਰ ਵੱਧ ਤੋਂ ਵੱਧ ਪੌਦੇ ਲਾ ਕੇ ਵਾਤਾਵਰਨ ਦੀ ਸੇਵਾ ਵਿੱਚ ਜੁਟ ਜਾਈਏ, ਤਾਂ ਹੀ ਅਸੀਂ ਆਉਣ ਵਾਲੀਆਂ ਨਸਲਾਂ ਲਈ ਕੁਝ ਅੱਛਾ ਮਾਹੌਲ ਛੱਡਾਂਗੇ। ਆਪਾਂ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਪ੍ਰਧਾਨ ਜੀ ਨਾਲ, ਹੋਰ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਇਸ ਵਾਤਾਵਰਨ ਦੇ ਜਿਹੜਾ ਇਹ ਪ੍ਰੋਗਰਾਮ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਵੱਲੋਂ ਰੱਖਿਆ ਗਿਆ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ ਔਰ ਉਹ ਕੀ ਮੈਸੇਜ ਦੇਣਾ ਚਾਹੁੰਦੇ ਨੇ।
ਦੋਸਤੋ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ। ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ। ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ। ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ। ਹੁਣ ਮੋਰ ਪੈਲਾਂ ਪਾਵਣ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਆਓ, ਇਹ ਜਿਹੜਾ ਸ਼ਹਿਰ ਸ਼ਹਿਰ ਜਿਹੜਾ ਕੰਕਰੀਟ ਦੇ ਜੰਗਲ ਵਿਛ ਰਹੇ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵਧੇਰੇ ਪੌਦੇ ਲਗਾ ਕੇ ਅਸੀਂ ਇਸ ਪੂਰੇ ਵਾਤਾਵਰਨ ਨੂੰ ਹਰਾ ਭਰਾ ਕਰੀਏ ਔਰ ਆਉਣ ਵਾਲੀਆਂ ਨਸਲਾਂ ਲਈ ਆਪਾਂ ਕੁਝ ਵਧੀਆ ਮਾਹੌਲ ਛੱਡੀਏ। ਦੋਸਤੋ, ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਵਧੇਰੇ ਪੌਦੇ ਲਗਾ ਕੇ ਅਸੀਂ ਇਸ ਸੁੰਦਰ ਪ੍ਰਕਿਰਤੀ ਦੀ ਸੇਵਾ ਕਰੀਏ। ਹਾਂ, ਲਗਾਓ, ਲਗਾਓ, ਪੌਦਾ ਲਗਾਓ, ਲਗਾਓ, ਸ਼ਾਬਾਸ਼, ਲਗਾਓ। ਦੋਸਤੋ, ਮੈਂ Rajesh sharma, ਸੰਸਥਾਪਕ Basant ritu ਯੂਥ ਕਲੱਬ ਪਟਿਆਲਾ, ਔਰ ਮੇਰੇ ਨਾਲ ਸਾਡੇ ਕਲੱਬ ਦੇ ਮੈਂਬਰ ਸੁਰਿੰਦਰ ਸਿੰਘ ਜੀ ਖੜ੍ਹੇ ਨੇ। ਲਗਭਗ ਇਹ 20 ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਨੇ ਔਰ ਅਸੀਂ ਇਸੇ ਤਰ੍ਹਾਂ ਪਿੰਡ ਪਿੰਡ ਜਾ ਕੇ ਤੇ ਸ਼ਹਿਰ ਸ਼ਹਿਰ ਜਾ ਕੇ ਪੌਦੇ ਲਗਾਉਂਦੇ ਹਾਂ। ਔਰ ਹੁਣ ਤੱਕ ਅਸੀਂ ਪੰਜਾਬ ਦੇ 500 ਪਿੰਡਾਂ ਵਿੱਚ, ਪੰਜਾਬ ਦੇ ਪੰਜ ਜ਼ਿਲ੍ਹਿਆਂ 'ਚ ਅਸੀਂ ਪੌਦੇ ਲਗਾ ਚੁੱਕੇ ਹਾਂ ਔਰ ਵਾਹਿਗੁਰੂ ਸਾਡੇ ਤੇ ਕਿਰਪਾ ਬਣਾਈ ਰੱਖੇ। ਅਸੀਂ ਇਸੇ ਤਰ੍ਹਾਂ ਚੱਲਦੇ ਰਹਿਣਾ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਲਈ ਜੀਏ, ਸਾਡਾ ਜੀਵਨ ਇੱਕ ਰੁੱਖ ਵਾਂਗ ਹੋਵੇ, ਕਿਉਂਕਿ ਜਿਵੇਂ ਇੱਕ ਰੁੱਖ ਸਾਨੂੰ ਸਿਖਾਉਂਦਾ ਹੈ, ਚਾਹੇ ਉਹਨੂੰ ਕੋਈ ਪੱਥਰ ਮਾਰੇ, ਚਾਹੇ ਉਹਨੂੰ ਕੁਝ ਕਹੇ, ਉਹ ਸ਼ਾਂਤ ਖੜ੍ਹਾ ਰਹਿੰਦਾ ਹੈ। ਔਰ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਾਂਗਾ ਕਿ 5 ਮਿੰਟ ਰੁੱਖ ਦੇ ਹੇਠਾਂ ਖੜ੍ਹਿਆ ਕਰੋ, ਤੁਹਾਡਾ ਜੀਵਨ ਬਦਲ ਜਾਏਗਾ, ਤੁਹਾਡੇ ਜੀਵਨ ਤੋਂ ਗੁੱਸਾ ਖਤਮ ਹੋ ਜਾਏਗਾ, ਤੁਹਾਡੇ ਜੀਵਨ ਤੋਂ ਡਿਪਰੈਸ਼ਨ ਖਤਮ ਹੋ ਜਾਏਗਾ, ਤੁਹਾਡੇ ਜੀਵਨ ਦੇ ਅੰਦਰ ਇੱਕ ਨਵੀਂ ਉਮੰਗ ਪੈਦਾ ਹੋਵੇਗੀ ਕਿ ਆਓ ਦੁਨੀਆ ਦੇ ਲੋਕੋ, ਆਪਾਂ ਕਿਸੇ ਲਈ ਜੀਏ, ਕਿਉਂਕਿ ਕਿਸੇ ਲਈ ਜੀਣਾ ਹੀ ਅਸਲੀ ਜੀਵਨ ਹੈ। ਔਰ ਮੈਂ ਪਿੰਡ ਹਸਨਪੁਰ ਦੀ ਸਾਰੇ ਗੁਰਦੁਆਰਾ ਸਾਹਿਬ ਦੀ ਸੰਗਤ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਵਿਖੇ ਅੱਜ ਸੇਵਾ ਕਰਨ ਦਾ ਮੌਕਾ ਦਿੱਤਾ, ਪੌਦੇ ਲਗਾਉਣ ਦੀ ਸੇਵਾ ਦਿੱਤੀ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਵਾਰੀ ਫਤਿਹ ਦਾ ਜ਼ਰੂਰ ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, thank you, thank you, ਬੜੀ ਮਿਹਰਬਾਨੀ। ਮੈਂ ਤਾਂ ਜੀ ਗੁਰੂ ਮਹਾਰਾਜ ਦਾ ਦੇਣਾ ਦੇ ਨਹੀਂ ਸਕਦਾ। ਸਤਿ ਸ੍ਰੀ ਅਕਾਲ। ਧੰਨਵਾਦ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼ੁਕਰੀਆ ਬੇਟੇ। ਹੁਣ ਮੈਂ ਤੁਹਾਡੀ ਰਿਕਾਰਡਿੰਗ। ਸੱਚੇ ਪਾਤਸ਼ਾਹ ਕਿਰਪਾ ਕਰੀ। ਬੇਟੇ, ਜੋ ਕਿਰਪਾ ਨਹੀਂ ਹੈ।
ਮਿੱਟੀ ਪਾ ਦਵਾਂ? ਹਾਂਜੀ। ਗੁਰੂ ਰਾਮਦਾਸ ਕਿਰਪਾ ਕਰਨਾ। ਮੈਂ ਗੁਰੂ ਰਾਮਦਾਸ ਦੀ ਨਗਰੀ ਦਾ ਜੰਮਪਲ ਹਾਂ ਜੀ। ਉੱਥੇ ਅੰਮ੍ਰਿਤਸਰ ਦਾ ਮੇਰਾ ਜਨਮ ਹੈ ਔਰ ਮਹਾਰਾਜ ਦੀ ਅਪਾਰ ਕਿਰਪਾ ਮੇਰੇ ਤੇ। ਔਰ ਪਿੰਡ ਪਿੰਡ ਮੈਨੂੰ ਮਹਾਰਾਜ ਪੌਦੇ ਲਾਉਣ ਦੀ, 30 ਸਾਲ ਹੋ ਗਏ ਮੈਨੂੰ ਪੌਦੇ ਲਾਉਂਦੇ ਨੂੰ।
ਮਹਾਰਾਜ ਨੇ ਸੇਵਾ ਬਖਸ਼ੀ ਹੈ।
ਦੇਖੋ, ਮਹਾਰਾਜ ਦੀ ਕਿਰਪਾ ਦੇਖੋ, ਜੰਮਿਆ ਮੈਂ ਅੰਮ੍ਰਿਤਸਰ ਔਰ ਮਹਾਰਾਜ ਕਹਿੰਦੇ ਤੈਨੂੰ ਦੂਰ ਨਹੀਂ ਜਾਣ ਦਿੰਦਾ। ਤਰਨ ਤਾਰਨ ਮੇਰਾ ਵਿਆਹ ਕਰਤਾ। ਜਾਏਗਾ ਕਿੱਧਰ ਨੂੰ? ਤੂੰ ਜਾਏਗਾ ਕਿੱਧਰ ਨੂੰ? ਬਹੁਤ ਬਹੁਤ ਸ਼ੁਕਰੀਆ, thank you. ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ। ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇਂ ਨੇ। ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ। ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ। ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਭਾਈ ਸਾਹਿਬ, ਤੁਸੀਂ ਸਾਡੇ Basant ritu ਯੂਥ ਕਲੱਬ ਤ੍ਰਿਪੜੀ ਔਰ Basant ritu ਯੂਟਿਊਬ ਚੈਨਲ ਦੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਆਪਣਾ ਨਾਮ ਦੱਸੋ।
ਦਾਸ ਦਾ ਨਾਮ ਜੀ ਭਾਈ ਚਰਨਜੀਤ ਸਿੰਘ ਹੈ ਜੀ, ਤੇ ਮੈਂ ਵੀਰ ਜੀ ਦਾ, ਉਹਨਾਂ ਦੇ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਸਭ ਤੋਂ ਵੱਡੀ ਜਿਹੜੀ ਸੇਵਾ ਹੈ, ਵੇਖੋ, ਸੰਸਾਰ ਵਿੱਚ ਕਈ ਤਰ੍ਹਾਂ ਦੀਆਂ ਸੇਵਾਵਾਂ ਨੇ, ਕੋਈ ਲੰਗਰ ਦੀ ਸੇਵਾ ਕਰਦਾ ਹੈ, ਕੋਈ ਧਨ ਦੇ ਕੇ ਸੇਵਾ ਕਰਦਾ ਹੈ, ਹਰ ਤਰ੍ਹਾਂ ਦੀ ਕੋਈ ਨਾ ਕੋਈ ਸੇਵਾ ਸੰਸਾਰ ਵਿੱਚ ਕਰਦਾ ਹੈ, ਪਰ ਮੈਂ ਮੰਨਦਾ ਵੀ ਸਭ ਤੋਂ ਵੱਡੀ ਜਿਹੜੀ ਸੇਵਾ ਹੈ ਉਹ ਸਮਾਜ ਦੇ ਵਿੱਚ ਰੁੱਖ ਲਾਉਣ ਦੀ ਸੇਵਾ ਹੈ, ਕਿਉਂਕਿ ਜੇ ਰੁੱਖ ਨੇ ਤੇ ਸਾਡਾ ਜੀਵਨ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਬਾਬਾ ਫਰੀਦ ਜੀ ਕਹਿੰਦੇ ਵੀ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੀਰਾਂਦ। ਹਾਂ। ਜਿਹੜੇ ਦਰਵੇਸ਼ ਨੇ ਅਤੇ ਰੁੱਖ ਨੇ, ਇਹਨਾਂ ਦੋਵਾਂ ਦਾ ਬਰਾਬਰ ਸੁਭਾਅ ਹੈ। ਜਿਵੇਂ ਰੁੱਖ ਨੂੰ ਭਾਵੇਂ ਤੁਸੀਂ ਵੱਟੇ ਮਾਰ ਲਓ, ਰੋੜੇ ਮਾਰੋ, ਭਾਵੇਂ ਉਸ ਨੂੰ ਵੱਢ ਵੀ ਦਵੋ, ਉਹ ਫਿਰ ਵੀ ਸਾਡੇ ਕਿਸੇ ਨਾ ਕਿਸੇ ਕੰਮ ਆਉਂਦਾ ਹੈ। ਬਿਲਕੁਲ। ਇਸ ਵਾਸਤੇ ਜਿਵੇਂ ਦਰਵੇਸ਼ ਵੀ ਇਸ ਤਰ੍ਹਾਂ ਹੀ ਆਪਣਾ ਆਪ ਗਵਾ ਕੇ ਲੋਕਾਂ ਦਾ ਭਲਾ ਲੋਚਦੇ ਨੇ। ਬਿਲਕੁਲ। ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੇ ਰੁੱਖ ਨੇ, ਇਹ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਨੇ।
ਬਿਲਕੁਲ ਜੀ।
ਜਿਵੇਂ ਅਸੀਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਚਾਹੁੰਦੇ ਹਾਂ ਵੀ ਉਹ ਐਮਏ ਕਰਨ, ਡਿਗਰੀਆਂ ਕਰਨ, ਕਿ ਉਹ ਵੱਡੀਆਂ ਤਰੱਕੀਆਂ ਕਰਨ, ਪੋਸਟਾਂ ਤੇ ਜਾਣ, ਪਰ ਜੇ ਉਹ ਰੁੱਖਾਂ ਦੇ ਨਾਲ ਜਾਣਗੇ, ਸਭ ਕੁਝ ਲੈ ਕੇ ਜਾਣਗੇ, ਤੇ ਰੁੱਖਾਂ ਨਾਲ ਜੀਵਨ ਹੈ। ਜੇ ਰੁੱਖ ਨਹੀਂ ਹੋਣਗੇ ਤੇ ਸਾਡੀਆਂ ਪੜ੍ਹਾਈਆਂ, ਸਾਡੀਆਂ ਕੀਤੀਆਂ ਹੋਈਆਂ ਮਿਹਨਤਾਂ, ਬਣਾਈਆਂ ਹੋਈਆਂ ਕੋਠੀਆਂ, ਕੀਤੀਆਂ ਹੋਈਆਂ ਵੱਡੀਆਂ ਪ੍ਰਾਪਰਟੀਆਂ, ਇਹ ਕਿਸੇ ਕੰਮ ਨਹੀਂ ਗਈਆਂ।
ਬਿਲਕੁਲ ਸਹੀ ਗੱਲ ਹੈ।
ਇਸ ਲਈ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਾ ਕੇ ਜਿਹੜੀਆਂ ਜਿਹੜੀਆਂ ਖਾਲੀ ਥਾਵਾਂ ਨੇ, ਉਹਨਾਂ ਖਾਲੀਆਂ ਥਾਵਾਂ ਤੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹ ਜ਼ਰੂਰ ਖਾਲੀ ਥਾਵਾਂ ਤੇ ਭਾਵੇਂ 500 ਬੂਟਾ, 100 ਬੂਟਾ, ਜਿੰਨਾ ਵੀ ਇਹਨਾਂ ਦਿਨਾਂ ਦੇ ਵਿੱਚ ਲਾਇਆ ਜਾਂਦਾ ਹੈ, ਉਹ ਲਾਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਇਹ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਹਰ ਪਿੰਡ ਪਿੰਡ ਜਾ ਕੇ ਜਿਹੜੇ ਆਪਣੇ ਕਲੱਬ ਦੇ ਦੁਆਰਾ ਸੰਗਤਾਂ ਨੂੰ ਰੁੱਖ ਲਾਉਣ ਦੀ ਪ੍ਰੇਰਨਾ ਕਰਦੇ ਨੇ ਤੇ ਰੁੱਖ ਲਾ ਕੇ ਲੋਕਾਂ ਦਾ ਸਹਿਯੋਗ ਲੋੜਦੇ ਨੇ। ਤੇ ਉਸ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਭਾਈ ਵੀ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Thank you, thank you sir, thank you. ਦੋਸਤੋ, ਆਓ ਤੁਹਾਨੂੰ ਰੂਬਰੂ ਕਰਾਉਣਾ ਹਾਂ ਸੰਗਤ ਦੇ ਨਾਲ ਔਰ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਸਰ, ਥੋੜ੍ਹਾ ਅੱਗੇ ਆ ਜਾਓ ਸਰ।
ਆਪਣਾ ਸ਼ੁਭ ਨਾਮ ਸਰ?
ਬਰਜਿੰਦਰ ਸਿੰਘ।
ਸਰ, ਤੁਸੀਂ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਨੂੰ ਪਿੰਡ ਹਸਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਜੋ ਸੇਵਾ ਦਿੱਤੀ ਹੈ, ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਅੱਜ ਵਾਤਾਵਰਣ ਵਿਗੜ ਰਿਹਾ ਹੈ, ਹਰ ਪਾਸੇ ਰੁੱਖਾਂ ਦੀ ਕਟਾਈ ਹੋ ਰਹੀ ਹੈ, ਲੇਕਿਨ ਜਿਹੜੇ ਕੁਝ ਚੰਦ ਲੋਕ ਰੁੱਖਾਂ ਨੂੰ ਲਗਾਉਣ ਲਈ, ਰੁੱਖਾਂ ਨੂੰ ਬਚਾਉਣ ਲਈ ਲੱਗੇ ਹੋਏ ਨੇ, ਜਾਂ ਤੁਸੀਂ ਹੋਰ ਲੋਕਾਂ ਨੂੰ ਕਿਆ ਮੈਸੇਜ ਦੇਵੋਗੇ ਕਿ ਆਓ ਦੁਨੀਆ ਦੇ ਲੋਕੋ, ਵਾਤਾਵਰਣ ਨੂੰ ਬਚਾਉਣ ਲਈ ਆਪਾਂ ਅੱਗੇ ਆ ਕੇ ਪੌਦੇ ਲਗਾਈਏ?
ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਬਸੰਤ ਰਿਤੂ ਕਲੱਬ ਤ੍ਰਿਪੜੀ ਦਾ, ਜਿਨ੍ਹਾਂ ਨੇ ਸਾਡੇ ਗੁਰਦੁਆਰਾ ਸਾਹਿਬ ਵਿੱਚ ਪੌਦਿਆਂ ਦੀ ਸੇਵਾ ਕੀਤੀ ਹੈ। ਸੋ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਇਹ। ਪਿੰਡ ਪਿੰਡ ਜਾ ਕੇ ਭਾਈ ਸਾਹਿਬ ਨੇ ਦੱਸਿਆ ਕਿ ਲੱਖਾਂ ਦੀ ਗਿਣਤੀ ਵਿੱਚ ਪੌਦੇ ਲਗਾ ਚੁੱਕੇ ਹੈ। ਸੋ ਨਾਲ ਦੀ ਨਾਲ ਇਹ ਸਿੱਖਿਆ ਵੀ ਦਿੰਦੇ ਨੇ ਜਾ ਕੇ, ਹਰ ਗੁਰੂ ਘਰ ਜਾ ਕੇ, ਤਾਂ ਕਿ ਮਹੱਤਤਾ ਪਤਾ ਲੱਗ ਸਕੇ। ਜਿਹੜੇ ਪੌਦੇ ਨੇ ਆਪਾਂ ਨੂੰ, ਇਹਨਾਂ ਨਾਲ ਹੀ ਜੀਵਨ ਹੈ ਆਪਣਾ, ਇਹਨਾਂ ਤੋਂ ਹੀ ਆਪਾਂ ਨੂੰ ਆਕਸੀਜਨ ਮਿਲਣੀ ਹੈ। ਬਿਲਕੁਲ। ਸੋ ਵੱਧ ਤੋਂ ਵੱਧ ਪੌਦੇ ਲਗਾਈਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ। ਦੋਸਤੋ, ਪਿੰਡ ਹਸਨਪੁਰ ਦੀ ਸੰਗਤ, ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਬੜੇ ਉਤਸ਼ਾਹ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਰੁੱਖਾਂ ਦੀ ਲਗਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਔਰ ਮੈਂ ਵੀ ਬੜਾ ਖੁਸ਼ ਹੋਇਆ ਇੱਥੇ ਆ ਕੇ। ਮਨ ਬੜਾ ਖੁਸ਼ ਹੁੰਦਾ ਹੈ ਜਦ ਗੁਰੂ ਘਰ ਦੀ ਸੇਵਾ ਮਿਲਦੀ ਹੈ। ਕੋਈ ਬੜੇ ਕਰਮ ਅੱਛੇ ਹੁੰਦੇ ਨੇ ਜੀਵ ਦੇ, ਜਦ ਉਹ ਗੁਰੂ ਘਰ ਦੀ ਸੇਵਾ ਕਰਦਾ ਹੈ। ਤਾਂ ਦੋਸਤੋ, ਮੈਂ ਧੰਨਵਾਦ ਕਰਦਾ ਇਹ ਸਾਰੇ ਗੁਰਦੁਆਰਾ ਸਾਹਿਬ ਦੀ ਸੰਗਤ ਦਾ ਕਿ ਉਹ ਇਹ ਸੇਵਾ ਕਰ ਰਹੇ ਨੇ ਔਰ ਬਸੰਤ ਰਿਤੂ ਕਲੱਬ ਨੂੰ ਸਹਿਯੋਗ ਦੇ ਰਹੇ ਨੇ। ਲਗਾਓ ਜੀ, ਲਗਾਓ। ਦੇਖੋ, ਜਦ ਅਸੀਂ ਆਪਣੇ ਹੱਥ ਦੇ ਨਾਲ ਕੋਈ ਪੌਦਾ ਲਗਾਉਂਦੇ ਹਾਂ, ਜਦ ਥੋੜ੍ਹੇ ਦਿਨਾਂ ਬਾਅਦ ਅਸੀਂ ਆਉਂਦੇ ਹਾਂ ਤਾਂ ਸਾਨੂੰ ਐ ਮਹਿਸੂਸ ਹੁੰਦਾ ਹੈ ਕਿ ਪੌਦਾ ਸਾਡੇ ਨਾਲ ਗੱਲ ਕਰਦਾ, ਜਿਵੇਂ ਬੱਚਾ ਬੁਲਾਉਂਦਾ ਹੈ ਨਾ ਵੱਡਿਆਂ ਨੂੰ, ਵੀ ਆਵਾਜ਼ ਦੇ ਕੇ ਵੀ ਮੈਨੂੰ ਚੱਕੋ ਗੋਦੀ, ਪੌਦਾ ਵੀ ਕਹਿੰਦਾ ਹੈ ਕਿ ਆ ਮਨਾ, ਤੂੰ ਮੇਰੇ ਨਾਲ ਟੱਚ ਹੋ, ਮੈਨੂੰ ਤੇਰੀ ਆਉਣ ਦੀ ਜਿਹੜੀ ਖੁਸ਼ੀ ਹੈ ਉਹ ਜ਼ਾਹਿਰ ਕਰਦਾ ਹੈ। ਪੌਦਾ ਜਦ ਝੂਮਦਾ ਹੈ ਤਾਂ ਉਹ ਝੂਮ ਕੇ ਦੱਸਦਾ ਹੈ ਕਿ ਮੈਨੂੰ ਤੇਰੇ ਆਉਣ ਦੀ ਖੁਸ਼ੀ ਹੋਈ ਹੈ। ਤਾਂ ਦੋਸਤੋ, ਇਸੀ ਤਰ੍ਹਾਂ ਆਪਣੇ ਜੀਵਨ ਨੂੰ ਆਪਾਂ ਰੁੱਖਾਂ ਵਾਂਗ ਬਣਾਈਏ, ਇੱਕ ਵਧੀਆ ਸੋਚ ਰੱਖਦੇ ਹੋਏ ਸਮਾਜ ਲਈ ਕੰਮ ਕਰੀਏ, ਨਿਸਵਾਰਥ ਭਾਵਨਾ ਨਾਲ ਕਰੀਏ। ਜਦੋਂ ਅਸੀਂ ਨਿਸਵਾਰਥ ਭਾਵਨਾ ਨਾਲ ਕੰਮ ਕਰਦੇ ਹਾਂ ਤਾਂ ਦੋਸਤੋ, ਉਹ ਅਕਾਲ ਪੁਰਖ, ਉਹ ਪਰਮਾਤਮਾ ਵੀ ਸਾਨੂੰ ਪਿਆਰ ਕਰਦਾ ਹੈ ਔਰ ਸਾਡੀ ਝੋਲੀ 'ਚ ਹੋਰ ਸੇਵਾ ਪਾਉਂਦਾ ਹੈ। ਤਾਂ ਦੋਸਤੋ, ਆਓ ਆਪਣੇ ਜੀਵਨ ਦਾ ਇੱਕ ਲਕਸ਼ ਬਣਾਈਏ ਕਿ ਅਸੀਂ ਨਿਸਵਾਰਥ ਭਾਵਨਾ ਦੇ ਨਾਲ ਵਾਤਾਵਰਣ ਨੂੰ ਬਚਾਉਣ ਲਈ ਪੌਦੇ ਲਗਾ ਕੇ ਇਸ ਦੁਨੀਆ ਦੀ ਸੇਵਾ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਠੀਕ ਹੈ। ਨਹੀਂ, ਨਹੀਂ, ਬਸ ਠੀਕ ਹੈ, ਸੈਂਟਰ 'ਚ ਹੋ ਗਿਆ, 10 ਦਾ ਹੋ ਜੂਗਾ, ਚਿੰਤਾ ਨਾ ਕਰੋ।
ਥੋੜਾ ਆਪਾਂ ਨੂੰ ਇੱਧਰ ਨੂੰ ਕਰ ਦਿਓ। ਨਹੀਂ, ਕੋਈ ਨਹੀਂ, ਹੋ ਜੂਗਾ ਜੀ। ਇਹਨੂੰ ਫੈਲਣਾ ਵੀ ਹੈ ਮਾੜਾ, ਐਡਾ ਹੋਊਗਾ ਇਹ।
ਪੂਰਾ ਨੂੰ ਕਰ ਲਓ ਫਿਰ।
ਮਾੜਾ ਉਰਾਂ ਕਰ ਲਓ।
ਆਹੋ, ਐਡਾ ਚੌੜਾ ਤਾਂ ਹੋ ਜਾਂਦਾ ਹੈ।
ਹਾਂ, ਪਤਾ ਗੱਲ ਕੀ ਖਾਲਸਾ ਜੀ, ਇਹਨੇ ਨਾ ਦੀਵਾਰ ਨੂੰ ਫਿਰ ਖਿੱਚਣਾ ਹੈ। ਹਾਂ, ਉਰੇ ਠੀਕ ਹੈ। ਹਾਂ।
ਇੱਧਰਲਾ ਤਾਂ ਕੋਈ ਚੱਕਰ ਨਹੀਂ ਹੈ।
ਇੱਧਰਲਾ ਕੋਈ ਚੱਕਰ ਨਹੀਂ। ਇੱਧਰ ਆਪਣੇ ਕੋਲ ਸਪੇਸ ਹੈ।
ਮੈਂ ਕਹਿੰਦਾ ਹੋਰ ਕਰ ਲੈ, ਇੱਕ ਮਿੰਟ ਗੱਲ ਸੁਣ, ਸੌਖਾ ਕੰਮ।
ਨਹੀਂ, ਉਰੇ ਠੀਕ ਹੈ।
ਇੱਧਰ ਬਹੁਤ ਸੁਣ ਲਓ, ਸੁਣ ਲਓ। ਇਹਨੂੰ ਮਾੜਾ ਡਾਊਨ ਕਰ ਦੇ।
ਅੱਛਾ, ਹਾਂ, ਨੀਚੇ।
ਇਹਦੀ ਜੜ ਥੱਲੇ ਚਲੀ ਜਾਊ।
ਹਾਂ, ਹਾਂ, ਡਾਊਨ ਕਰ।
ਕੋਈ ਨਹੀਂ, ਇਹ ਤਾਂ ਬੜਾ ਬੂਟਾ ਹੈ, ਇਹ ਤਾਂ ਸਾਲਾ 6 ਇੰਚ ਥੱਲੇ ਵੀ ਚਲਾ ਜਾਊ, ਕੀ ਡਰ ਹੈ?
ਸਹੀ ਗੱਲ ਹੈ।
ਆਪਾਂ ਨੂੰ ਨਾਲੇ ਤਾਂ ਸੇਫ ਹੋ ਗਿਆ, ਨਾਲੇ ਇਹਦੀ ਜੜ ਥੱਲੇ ਚਲੀ ਜਾਊ, ਉੱਪਰ ਪਾੜੂ ਨਹੀਂ ਕੋਈ।
ਤੁਸੀਂ ਨਾ ਜੀ ਤ੍ਰਿਪੜੀ ਜਾਇਓ, ਕਸ਼ਮੀਰੀ ਗੁਰਦੁਆਰਾ ਰੋਡ ਹੈ ਨਾ ਜਿਹੜੀ ਜੀ, ਅਸੀਂ ਡਿਵੈਲਪ ਕੀਤੀ ਹੈ ਜੀ।
ਕਸ਼ਮੀਰੀ ਗੁਰਦੁਆਰਾ ਰੋਡ।
ਅਸੀਂ 80-85 ਹਜ਼ਾਰ ਰੁਪਇਆ ਲਾਇਆ ਜੀ ਇੱਥੇ 32 ਪੌਦਿਆਂ ਤੇ, 32 ਪੌਦਿਆਂ ਤੇ। ਤੁਹਾਡੀ ਰੂਹ ਖੁਸ਼ ਹੋ ਜਾਏਗੀ ਉਹ ਰੋਡ ਦੇਖ ਕੇ। ਪਾਣੀ ਦੀ ਟੈਂਕੀ ਤੋਂ ਆਪਣਾ ਕਸ਼ਮੀਰੀ ਗੁਰਦੁਆਰਾ ਸਾਹਿਬ ਤੱਕ ਜਾਓ।
ਮਿੱਟੀ ਪਾਉਂਗੇ।
ਸਾਡਾ ਆਤਮਾ ਕਹੇਗੀ ਪੌਦੇ ਲੱਗੇ ਨੇ।
ਇਹਨੂੰ ਨਾ ਡੂੰਘੇ ਕਰ ਇਹਨੂੰ ਡੂੰਘੇ ਲਾ।
ਨੇ ਟੋਏ ਮਿੱਟੀ ਨਹੀਂ ਪਾਉਂਦੇ ਹੇਠ।
ਹਾਂ, ਇਹਨੂੰ ਡੂੰਘੇ ਕਰ।
ਸੜਕ ਦੇ ਹੇਠਾਂ ਜਾ ਕੇ ਜੀ ਤਿੰਨ ਪਰਤਾਂ ਤੋੜੀਆਂ ਸੜਕ ਦੀਆਂ ਡਰਿਲ ਦੇ ਨਾਲ, ਡਰਿਲ ਮਸ਼ੀਨ ਦੇ ਨਾਲ।
ਤਾਂ ਚੱਲੇ ਹੋਣੇ, ਨਹੀਂ ਚੱਲਦੇ ਨਹੀਂ।
ਨਹੀਂ, ਲਾਏ ਤਾਂ ਹੈ ਜੀ, ਪਾਣੀ ਇੰਨਾ ਸਾਡਾ 80-85 ਹਜ਼ਾਰ ਰੁਪਏ ਖਰਚ ਹੋਇਆ। ਪ੍ਰੋਪਰ ਲਗਾਇਆ ਹੈ ਜੀ ਪੌਦਾ।
ਮੈਂ ਨਾ ਇੱਕ ਹੁਣ ਵੱਡਾ ਹੋ ਜਾਏਗਾ, ਗਿਰੂਗਾ ਨਹੀਂ ਐਨ ਪਕੜ ਚੰਗੀ ਤਰ੍ਹਾਂ।
ਥੋੜਾ ਦੱਬ।
ਹਾਂ, ਹਾਂ,
ਮਿੱਟੀ ਪਾ ਹਾਂ, ਦੱਬਣਾ ਪੈਣਾ। ਪਾਣੀ ਹੁਣੀ ਲਾ ਦਿਓ।
ਮੁੰਡੇ ਦੀ ਡਿਊਟੀ ਲਾ ਲਈ। ਦੇਖੋ, ਪਤਾ ਕੀ, ਬੂਟੇ ਥਾਂ ਥਾਂ ਲੱਗ ਰਹੇ ਨੇ, ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਉਹਨੂੰ ਬਚਾਉਣਾ ਹੀ ਨਹੀਂ। ਮੈਂ ਸਾਢੇ
ਪੰਜ ਉਲਟਾ ਪਾਪ ਹੈ।
ਮਿੱਟੀ ਨਾ ਪਾਇਓ Rajesh.
5:30 ਵਜੇ ਉੱਠ ਕੇ ਨਾ ਜੀ ਪਾਣੀ ਖੁਦ ਲਾਉਣ ਜਾਣਾ ਉੱਥੇ ਤ੍ਰਿਪੜੀ ਜੀ। 32 ਪੌਦੇ ਨੂੰ ਮੈਂ, ਮੈਨੂੰ 8 ਵੱਜ ਜਾਂਦੇ ਨੇ ਪੌਦਿਆਂ ਨੂੰ ਪਾਣੀ ਲਾਉਂਦੇ ਲਾਉਂਦੇ। ਬਾਲਟੀ ਮੇਰੇ ਕੋਲ ਜੇ ਮੈਂ ਬੱਚਾ ਜੰਮਿਆ ਨਾ, ਉਹਨੂੰ ਪਾਲਣਾ ਵੀ ਮੈਂ।
ਰਹਿਣ ਦੇ, ਡੂੰਘਾ ਹੀ, ਹਾਂ। ਜ਼ਰੂਰੀ ਹੈ ਜੀ, ਫਿਰ ਫਾਇਦਾ ਹੀ ਕੋਈ ਨਹੀਂ।
ਬਿਲਕੁਲ। ਮਿਹਰ ਕਰੀਂ ਮੇਰਾ ਮਾਲਿਆ। ਮੇਰੀ ਨਾ ਬੜੀ ਇੱਛਾ ਹੈ ਦਰਬਾਰ ਸਾਹਿਬ ਪੌਦੇ ਲਗਾਉਣ ਦੀ। ਵਾਹਿਗੁਰੂ ਕਦ ਸੁਣੇਗਾ, ਸੁਣੇਗਾ ਜ਼ਰੂਰ। ਮੈਨੂੰ ਨਾ ਦਰਬਾਰ ਸਾਹਿਬ ਪੌਦੇ ਲਾਉਣ ਦੀ ਬਹੁਤ ਇੱਛਾ ਹੈ। ਉੱਥੇ ਨਾ ਗਵਰਨਮੈਂਟ
ਪਿੰਡ ਨਾ ਨਹਿਰ ਲੱਗ ਗਈ ਹੈ। ਲੋਕਾਂ ਨੇ ਪੇਡੇ ਲਾ ਕੇ ਸਾਰੇ ਪੱਟਦੇ, ਮੇਰੇ 5-6 ਕਿੱਲਿਆਂ ਦੀ ਲਾਈਨ ਉਵੇਂ ਹੀ ਲੋਕ ਕਹਿੰਦੇ ਤੂੰ ਪੱਟਦਾ, ਕਹਿੰਦੇ ਮੈਂ ਕੀ ਹੁੰਦਾ। ਹੁਣ ਜਿਹੜਾ ਦੇਖਦਾ ਛਾਂ 'ਚ ਬਹਿ ਜਾਂਦਾ।
ਬਿਲਕੁਲ, ਬਿਲਕੁਲ। Thank you ਬੇਟੇ, thank you. ਬਾਬਾ ਜੀ।
ਆਹ ਨਿਸ਼ਾਨੀ ਲਾਈ ਵੀ ਆ।
10-10 ਫੁੱਟ ਤੇ ਨਾ।
ਵਾਹ, ਵਾਹ।
ਆਹ ਪੱਟਿਆ।
ਇਹ ਅੰਬ ਹੈ।
ਇਹ ਬਾਅਦ ਚ ਸ਼ਿਫਟ ਕਰ ਦਾਂਗੇ।
ਹਾਂ, ਸ਼ਿਫਟ ਕਰਨਾ।
ਉਰੇ ਰਹਿਣਾ ਹੀ ਨਹੀਂ।
ਹਾਂ, ਹਾਂ।
ਆ ਲਿਆ ਕਹੀ।
ਬੇਟੇ, 2 ਮਿੰਟ ਰੋਕ ਲੈ। ਸਿੱਧਾ ਕਰ ਲਓ।
ਇੰਨੇ ਨੇ ਆਓ।
ਮਾਜੂ ਦਾ ਨਾਮ ਹੁੰਦਾ ਮਾਜੂ, ਜਿਹਨੂੰ ਆਪਾਂ ਵਿੱਦਿਆ ਪੜ੍ਹਾਈ ਕਹਿੰਦੇ ਆ। ਮੋਰ ਪੰਖੇ, ਹਾਂ। ਵੈਸੇ ਇਹਦਾ ਨਾਮ ਅਸਲੀ ਨਾ ਮਾਜੂ ਹੈ। ਸਿੱਧਾ ਕਰ ਲਓ। ਹਾਂ, ਸਿੱਧਾ ਕਰੋ।
ਪਹਿਲਾਂ ਠੀਕ ਕਰੇ।
ਵਾਹ।
ਬਸ ਜੀ, ਬਸ।
ਲੈ ਪਾ ਵੀਰੇ, ਆ ਜਾ ਕੱਸੀ ਨਾਲ ਪਾ ਦੇ। ਅਸੀਂ ਨਾ ਖਾਲਸਾ ਜੀ, ਅਸੀਂ ਕਿਸਾਨਾਂ ਦੀ ਮੋਟਰ ਦੇ ਕਰੀਬ 4-5 ਸਾਲ ਅਸੀਂ ਲਾਈਨ ਚਲਾਈ ਹੈ। ਵੀ ਅਸੀਂ ਇੱਕ ਪਿੰਡ ਦੀਆਂ 20 ਮੋਟਰਾਂ ਲੈਂਦੇ ਸੀ, 100 ਫਲਦਾਰ ਪੌਦਾ ਦਿੰਦੇ ਸੀ। ਕਿਸਾਨਾਂ ਨੇ ਸਾਨੂੰ ਫਲ ਖਵਾਏ ਨੇ। ਇੰਨਾ ਮਜ਼ਾ ਆਉਂਦਾ ਨਾ ਜਦ ਕਿਸਾਨ ਦਾ ਫੋਨ ਆਉਂਦਾ ਕਿ ਸਾਡੇ ਮੋਟਰ ਦੇ ਫਲ। ਬੜੇ ਕਰਮ ਅੱਛੇ ਹੁੰਦੇ ਨੇ ਜੀਵ ਦੇ, ਜਦ ਉਹ ਗੁਰੂ ਘਰ ਦੀ ਸੇਵਾ ਕਰਦਾ ਹੈ। ਤਾਂ ਦੋਸਤੋ, ਮੈਂ ਧੰਨਵਾਦ ਕਰਦਾ ਇਹ ਸਾਰੇ ਗੁਰਦੁਆਰਾ ਸਾਹਿਬ ਦੀ ਸੰਗਤ ਦਾ ਕਿ ਉਹ ਇਹ ਸੇਵਾ ਕਰ ਰਹੇ ਨੇ ਔਰ ਬਸੰਤ ਰਿਤੂ ਕਲੱਬ ਨੂੰ ਸਹਿਯੋਗ ਦੇ ਰਹੇ ਨੇ। ਲਗਾਓ ਜੀ, ਲਗਾਓ। ਦੇਖੋ, ਜਦ ਅਸੀਂ ਆਪਣੇ ਹੱਥ ਦੇ ਨਾਲ ਕੋਈ ਪੌਦਾ ਲਗਾਉਂਦੇ ਹਾਂ, ਜਦ ਥੋੜ੍ਹੇ ਦਿਨਾਂ ਬਾਅਦ ਅਸੀਂ ਆਉਂਦੇ ਹਾਂ ਤਾਂ ਸਾਨੂੰ ਐ ਮਹਿਸੂਸ ਹੁੰਦਾ ਹੈ ਕਿ ਪੌਦਾ ਸਾਡੇ ਨਾਲ ਗੱਲ ਕਰਦਾ, ਜਿਵੇਂ ਬੱਚਾ ਬੁਲਾਉਂਦਾ ਨਾ ਵੱਡਿਆਂ ਨੂੰ ਵੀ ਆਵਾਜ਼ ਦੇ ਕੇ ਵੀ ਮੈਨੂੰ ਚੱਕੋ ਗੋਦੀ, ਪੌਦਾ ਵੀ ਕਹਿੰਦਾ ਹੈ ਕਿ ਆ ਮਨਾ, ਤੂੰ ਮੇਰੇ ਨਾਲ ਟੱਚ ਹੋ, ਮੇਰੀ ਆਉਣ ਦੀ ਜਿਹੜੀ ਖੁਸ਼ੀ ਹੈ, ਜ਼ਾਹਿਰ ਕਰਦਾ ਹੈ। ਪੌਦਾ ਜਦ ਝੂਮਦਾ ਹੈ ਤਾਂ ਉਹ ਝੂਮ ਕੇ ਦੱਸਦਾ ਹੈ ਕਿ ਮੈਨੂੰ ਤੇਰੇ ਆਉਣ ਦੀ ਖੁਸ਼ੀ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਭਾਈ ਸਾਹਿਬ, ਤੁਸੀਂ ਸਾਡੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਔਰ ਬਸੰਤ ਰਿਤੂ ਯੂਟਿਊਬ ਚੈਨਲ ਦੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਆਪਣਾ ਨਾਮ ਦੱਸੋ।
ਦਾਸ ਦਾ ਨਾਮ ਜੀ ਭਾਈ ਚਰਨਜੀਤ ਸਿੰਘ ਹੈ ਜੀ, ਤੇ ਮੈਂ ਵੀਰ ਜੀ ਦਾ, ਉਹਨਾਂ ਦੇ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਸਭ ਤੋਂ ਵੱਡੀ ਜਿਹੜੀ ਸੇਵਾ ਹੈ, ਵੇਖੋ, ਸੰਸਾਰ ਵਿੱਚ ਕਈ ਤਰ੍ਹਾਂ ਦੀਆਂ ਸੇਵਾਵਾਂ ਨੇ, ਕੋਈ ਲੰਗਰ ਦੀ ਸੇਵਾ ਕਰਦਾ ਹੈ, ਕੋਈ ਧਨ ਦੇ ਕੇ ਸੇਵਾ ਕਰਦਾ ਹੈ, ਹਰ ਤਰ੍ਹਾਂ ਦੀ ਕੋਈ ਨਾ ਕੋਈ ਸੇਵਾ ਸੰਸਾਰ ਵਿੱਚ ਕਰਦਾ ਹੈ, ਪਰ ਮੈਂ ਮੰਨਦਾ ਵੀ ਸਭ ਤੋਂ ਵੱਡੀ ਜਿਹੜੀ ਸੇਵਾ ਹੈ, ਉਹ ਸਮਾਜ ਦੇ ਵਿੱਚ ਰੁੱਖ ਲਾਉਣ ਦੀ ਸੇਵਾ ਹੈ, ਕਿਉਂਕਿ ਜੇ ਰੁੱਖ ਨੇ ਤੇ ਸਾਡਾ ਜੀਵਨ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਬਾਬਾ ਫਰੀਦ ਜੀ ਕਹਿੰਦੇ ਵੀ ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਹਾਂ। ਜਿਹੜੇ ਦਰਵੇਸ਼ ਨੇ ਅਤੇ ਰੁੱਖ ਨੇ, ਇਹਨਾਂ ਦੋਵਾਂ ਦਾ ਬਰਾਬਰ ਸੁਭਾਅ ਹੈ। ਜਿਵੇਂ ਰੁੱਖ ਨੂੰ ਭਾਵੇਂ ਤੁਸੀਂ ਵੱਟੇ ਮਾਰ ਲਓ, ਰੋੜੇ ਮਾਰੋ, ਭਾਵੇਂ ਉਸ ਨੂੰ ਵੱਢ ਵੀ ਦਵੋ, ਉਹ ਫਿਰ ਵੀ ਸਾਡੇ ਕਿਸੇ ਨਾ ਕਿਸੇ ਕੰਮ ਆਉਂਦਾ ਹੈ। ਬਿਲਕੁਲ। ਇਸ ਵਾਸਤੇ ਜਿਵੇਂ ਦਰਵੇਸ਼ ਵੀ ਇਸ ਤਰ੍ਹਾਂ ਹੀ ਆਪਣਾ ਆਪ ਗਵਾ ਕੇ ਲੋਕਾਂ ਦਾ ਭਲਾ ਲੋਚਦੇ ਨੇ। ਬਿਲਕੁਲ। ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੇ ਰੁੱਖ ਨੇ, ਇਹ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਨੇ। ਬਿਲਕੁਲ ਜੀ। ਜਿਵੇਂ ਅਸੀਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਚਾਹੁੰਦੇ ਹਾਂ ਵੀ ਉਹ ਐਮਏ ਕਰਨ, ਡਿਗਰੀਆਂ ਕਰਨ, ਕਿ ਉਹ ਵੱਡੀਆਂ ਤਰੱਕੀਆਂ ਕਰਨ, ਪੋਸਟਾਂ ਤੇ ਜਾਣ, ਪਰ ਜੇ ਉਹ ਰੁੱਖਾਂ ਦੇ ਨਾਲ ਜਾਣਗੇ, ਸਭ ਕੁਝ ਲੈ ਕੇ ਜਾਣਗੇ, ਤੇ ਰੁੱਖਾਂ ਨਾਲ ਜੀਵਨ ਹੈ। ਜੇ ਰੁੱਖ ਨਹੀਂ ਹੋਣਗੇ ਤੇ ਸਾਡੀਆਂ ਪੜ੍ਹਾਈਆਂ, ਸਾਡੀਆਂ ਕੀਤੀਆਂ ਹੋਈਆਂ ਮਿਹਨਤਾਂ, ਬਣਾਈਆਂ ਹੋਈਆਂ ਕੋਠੀਆਂ, ਕੀਤੀਆਂ ਹੋਈਆਂ ਵੱਡੀਆਂ ਪ੍ਰਾਪਰਟੀਆਂ, ਇਹ ਕਿਸੇ ਕੰਮ ਨਹੀਂ ਗਈਆਂ।
ਬਿਲਕੁਲ ਸਹੀ ਗੱਲ।
ਇਸ ਲਈ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਾ ਕੇ ਜਿਹੜੀਆਂ ਜਿਹੜੀਆਂ ਖਾਲੀ ਥਾਵਾਂ ਨੇ, ਉਹਨਾਂ ਖਾਲੀਆਂ ਥਾਵਾਂ ਤੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹ ਜ਼ਰੂਰ ਖਾਲੀ ਥਾਵਾਂ ਤੇ ਭਾਵੇਂ 500 ਬੂਟਾ, 100 ਬੂਟਾ, ਜਿੰਨਾ ਵੀ ਇਹਨਾਂ ਦਿਨਾਂ ਦੇ ਵਿੱਚ ਲਾਇਆ ਜਾਂਦਾ ਹੈ, ਉਹ ਲਾਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਇਹ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਹਰ ਪਿੰਡ ਪਿੰਡ ਜਾ ਕੇ ਜਿਹੜੇ ਆਪਣੇ ਕਲੱਬ ਦੇ ਦੁਆਰਾ ਸੰਗਤਾਂ ਨੂੰ ਰੁੱਖ ਲਾਉਣ ਦੀ ਪ੍ਰੇਰਨਾ ਕਰਦੇ ਨੇ ਤੇ ਰੁੱਖ ਲਾ ਕੇ ਲੋਕਾਂ ਦਾ ਸਹਿਯੋਗ ਲੋੜਦੇ ਨੇ। ਤੇ ਉਸ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਭਾਈ ਵੀ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Thank you, thank you sir. ਕਰਾਉਣਾ ਹਾਂ ਸੰਗਤ ਦੇ ਨਾਲ ਔਰ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਸਰ, ਥੋੜ੍ਹਾ ਅੱਗੇ ਆ ਜਾਓ ਸਰ। ਆਪਣਾ ਸ਼ੁਭ ਨਾਮ ਸਰ?
ਪਰਜਿੰਦਰ ਸਿੰਘ।
ਸਰ, ਤੁਸੀਂ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਨੂੰ ਪਿੰਡ ਹਸਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਜੋ ਸੇਵਾ ਦਿੱਤੀ ਹੈ, ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਅੱਜ ਵਾਤਾਵਰਣ ਵਿਗੜ ਰਿਹਾ ਹੈ, ਹਰ ਪਾਸੇ ਰੁੱਖਾਂ ਦੀ ਕਟਾਈ ਹੋ ਰਹੀ ਹੈ, ਲੇਕਿਨ ਜਿਹੜੇ ਕੁਝ ਚੰਦ ਲੋਕ ਰੁੱਖਾਂ ਨੂੰ ਲਗਾਉਣ ਲਈ, ਰੁੱਖਾਂ ਨੂੰ ਬਚਾਉਣ ਲਈ ਲੱਗੇ ਹੋਏ ਨੇ, ਜਾਂ ਤੁਸੀਂ ਹੋਰ ਲੋਕਾਂ ਨੂੰ ਕਿਆ ਮੈਸੇਜ ਦੇਵੋਗੇ ਕਿ ਆਓ ਦੁਨੀਆ ਦੇ ਲੋਕੋ, ਵਾਤਾਵਰਣ ਨੂੰ ਬਚਾਉਣ ਲਈ ਆਪਾਂ ਅੱਗੇ ਆ ਕੇ ਪੌਦੇ ਲਗਾਈਏ?
ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ Basant ritu ਕਲੱਬ ਤ੍ਰਿਪੜੀ ਦਾ, ਜਿਨ੍ਹਾਂ ਨੇ ਸਾਡੇ ਗੁਰਦੁਆਰਾ ਸਾਹਿਬ ਵਿੱਚ ਪੌਦਿਆਂ ਦੀ ਸੇਵਾ ਕੀਤੀ ਹੈ। ਸੋ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਇਹ। ਪਿੰਡ ਪਿੰਡ ਜਾ ਕੇ ਭਾਈ ਸਾਹਿਬ ਨੇ ਦੱਸਿਆ ਕਿ ਲੱਖਾਂ ਦੀ ਗਿਣਤੀ ਵਿੱਚ ਪੌਦੇ ਲਗਾ ਚੁੱਕੇ ਹੈ। ਸੋ ਨਾਲ ਦੀ ਨਾਲ ਇਹ ਸਿੱਖਿਆ ਵੀ ਦਿੰਦੇ ਨੇ ਜਾ ਕੇ, ਹਰ ਗੁਰੂ ਘਰ ਜਾ ਕੇ, ਤਾਂ ਕਿ ਮਹੱਤਤਾ ਪਤਾ ਲੱਗ ਸਕੇ। ਜਿਹੜੇ ਪੌਦੇ ਨੇ ਆਪਾਂ ਨੂੰ, ਇਹਨਾਂ ਨਾਲ ਹੀ ਜੀਵਨ ਹੈ ਆਪਣਾ, ਇਹਨਾਂ ਤੋਂ ਹੀ ਆਪਾਂ ਨੂੰ ਆਕਸੀਜਨ ਮਿਲਣੀ ਹੈ। ਸੋ ਵੱਧ ਤੋਂ ਵੱਧ ਪੌਦੇ ਲਗਾਈਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ। ਆਜੋ, ਇੱਕ ਹੋਰ ਬੋਲੋ। ਆਜੋ, ਆਜੋ ਸਰ।